ਸਤਿ ਸ਼੍ਰੀ ਅਕਾਲ ਬਾਈ ਸਾਰੇ ਸੋਸ਼ਲ ਮੀਡੀਆ ਵੀਰਾਂ ਨੂੰ। ਬਾਈ ਆਪਣੇ ਸਕੂਟਰ ਦੇ ਹੈਂਡਲ ਦੇ ਕੰਮ ਲੱਗ ਗਏ ਸੀ ਬਈ, ਮੁੜ ਕੇ ਆਪਾਂ ਹੈਂਡਲ ਲੋਡ ਕਰਾਉਣ ਆ ਗਿਆ। ਹਾਂ, ਪਹਿਲੀ ਤੁਹਾਨੂੰ ਪਹਿਲੀ ਵੀਡੀਓ 'ਚ ਵਿਖਾਇਆ ਸੀ, ਉਹਦੇ ਸ਼ਾਕਰ ਪਵਾਏ ਆ, 500 ਰੁਪਏ ਸ਼ਾਕਰ ਹੈਂਡਲ ਪਵਾਉਣ ਆ ਗਏ ਬਾਈ। ਬਾਈ ਨੂੰ ਇਹਨਾਂ ਬਾਈਆਂ ਸਕੂਟਰੀ ਲਈ ਸੀ ਬਈ ਆਪਾਂ ਨੂੰ, ਮੈਂ ਆਪ ਢੱਲੂ ਦੁਕਾਨ ਇਹਨਾਂ ਦੀ ਬਹੁਤ ਉੱਚੀ ਹੈ ਅਤੇ ਇਹ ਬਹੁਤ ਹਲਕਾ ਵੀ। ਹੁਣ ਇਹ ਬਾਈ ਕਹਿੰਦੇ ਵੀ ਹੈਂਡਲ ਕੱਸ ਕੇ ਵੇਖ ਲੈਂਦੇ ਹਾਂ, ਹੈਂਡਲ ਢਿੱਲਾ ਢੁੱਲਾ ਹੋਊਗਾ, ਬਾਹਲੀ ਖੜਕਣ ਜਿਹੀ ਲੱਗ ਗਈ ਸੀ। ਅਤੇ ਇਹ ਬਾਈ ਨੇ ਤਾਂ ਚੜ੍ਹਾ ਲਈ, ਚੜ੍ਹਾ ਕੇ ਨੇ ਆਪ ਅੰਦਰ ਕਰਕੇ ਚਲੋ ਦੇਖਦੇ ਹਾਂ ਬਾਈ। ਇਹ ਕਹਿੰਦਾ ਬਾਈ ਵਾਇਰਿੰਗ ਟੁੱਟੇ ਵੇ ਆ, ਵਾਇਰਿੰਗ ਨਵੇਂ ਪੈਣਗੇ। ਇਕੱਲਾ ਬੰਦਾ ਚਲਾਉਣ ਵਾਲਾ ਬਾਈ। ਹੁਣ ਜਿਹੜੇ ਪਰਿਵਾਰ ਦਾ ਕੰਮ ਆ, ਜੇ ਕਿਸੇ ਨੇ ਲੈ ਲਈ ਮੰਨ ਲਾ, ਇਹ ਤਿੰਨ ਚਾਰ ਜੀ ਚਲਾਉਣ ਵਾਲੇ, ਉਹ ਤਾਂ 2 ਮਹੀਨੇ ਟੋਕਰੇ 'ਚ ਪਾ ਦੇਣਗੇ, ਇੰਨਾ ਹਲਕਾ ਸਮਾਨ ਇਹਦਾ। ਠੀਕ ਹੈ, ਇਹ ਸਾਲ ਹੋਇਆ, ਸਾਲ ਹੋਇਆ ਨਹੀਂ ਬਈ, 9 ਕੁ ਮਹੀਨੇ ਸਕੂਟਰੀ ਲਈ ਨੂੰ ਹਜੇ। ਅਤੇ ਨਾਲੇ ਸ਼ੌਕਰ ਵੀ ਇਹਦੇ ਆਪਾਂ ਭਰਾ ਤੇ ਇੱਕ ਵਾਰੀ ਅਤੇ ਇਹਦੇ ਵਾਇਰਿੰਗ ਟੁੱਟ ਗਈ ਸਟੀਅਰਿੰਗ ਵਾਲੇ। ਚਲੋ ਬਾਈ ਨੇ ਖੋਲ੍ਹ ਕੇ ਗਰੀਸ ਗਰੂਸ ਪਾ ਕੇ ਅਤੇ ਵਾਇਰਿੰਗ ਪਾਉਣ ਲੱਗ ਗਿਆ। ਬਾਈ ਜਿਹੜੇ ਆਪਾਂ ਆਫਰਾਂ ਊਫਰਾਂ 'ਚ ਲੈ ਲੈਂਦੇ ਹਾਂ, ਠੀਕ ਹੈ, ਸਾਰੇ ਅਸੀਂ ਗਾਰੰਟੀ ਲੈਣੀ ਵੀ ਆਪਾਂ 50,000 ਰੁਪਏ ਦੇਣਾ, ਸਾਰੇ ਸਕੂਟਰੀ ਦੀ ਗਾਰੰਟੀ ਲਓ। ਆਹ ਵੇਖੋ ਬਾਈ, ਨਿੱਕੇ ਨਿੱਕੇ ਵਾਇਰਿੰਗ ਆ, ਜਿਵੇਂ ਜਵਾਕਾਂ ਦੇ ਕੜੇ ਹੁੰਦੇ ਆ ਛੋਟੇ ਜਵਾਕਾਂ ਦੇ। ਦੱਸ ਵੀ ਇਹ ਕਿਵੇਂ ਕੱਟਣਗੇ? ਹਰੇਕ ਬੰਦੇ ਦਾ ਘੱਟ ਤੋਂ ਘੱਟ 80 ਕਿਲੋ ਭਾਰ ਤਾਂ ਹੁੰਦਾ ਹੀ ਆ, ਦੋ ਜਣੇ ਬਹਿ ਗਏ, 1.5 ਕੁਇੰਟਲ ਵਜਨ ਹੋ ਗਿਆ, ਅਤੇ ਕਿਵੇਂ ਕੱਟਣਗੇ ਇਹ? ਭੋਰਾ ਭੋਰਾ ਵਾਇਰਿੰਗ ਆ ਇਹ, ਰੁਪਈਆ ਤੁਸੀਂ 50,000 ਰੁਪਏ ਲੈ ਲੈਂਦੇ ਆ। ਇਹ ਐਂ ਨਾ, ਇਹ ਬੰਦਾ ਠੱਗਿਆ ਵਾ ਮਹਿਸੂਸ ਕਰਦਾ ਆਪਦੇ ਆਪ ਦੇ ਵਿੱਚ ਬੰਦਾ। ਆਪਾਂ ਉਦੋਂ ਆਫਰ ਊਫਰ ਲੈਣਾ ਪਵੇ ਤੇ ਇੰਨਾ ਹਲਕਾ ਸਮਾਨ ਇਹਦਾ, ਕਿਸੇ ਨੂੰ ਨਹੀਂ ਪਤਾ ਹੈ, ਜੋ ਖੋਲ੍ਹਦੀ ਹੈ ਪਤਾ ਉਦੋਂ ਲੱਗਦਾ। ਹੁਣ ਮੈਂ ਬੰਦੇ ਪੁੱਛਿਆ ਬਾਈ ਵੀ ਇਹ ਹੁਣ ਦੁਬਾਰਾ ਤਾਂ ਟੁੱਟਦੇ, ਉਹਦੇ ਦੁਬਾਰਾ ਟੁੱਟ ਸਕਦੇ ਆ ਇਹ। ਛੋਟੇ ਵਾਲੇ ਵੀ ਟੁੱਟ ਹੀ ਜਾਣੇ ਇਹ, ਪਤਲੇ ਪਤਲੇ ਤਾਂ ਹੈ ਜਮਾਂ। ਠੀਕ ਹੈ, ਆਫਰ ਊਫਰਾਂ ਦੇ ਮਗਰ ਨਾ ਲੱਗੋ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਗੱਪ ਚੱਲਦਾ, ਤਾਂ ਹੀ ਲੋਕ ਸੋਸ਼ਲ ਮੀਡੀਆ 'ਤੇ ਯਕੀਨ ਕਰਨੋਂ ਹਟ ਗਏ। ਅਤੇ ਮੈਂ ਤੁਹਾਨੂੰ ਵਾਇਰਿੰਗ ਚੱਕ ਕੇ ਵਿਖਾਉਣਾ ਵੀ ਨਿੱਕੇ ਨਿੱਕੇ ਵਾਇਰਿੰਗ ਆ ਜਮਾਂ, ਜਿਵੇਂ ਜਵਾਕਾਂ ਦੇ ਕੜੇ ਹੁੰਦੇ ਆ। ਮੈਂ ਬਾਈਆਂ ਦਾ ਰੇਟ ਪੁੱਛਿਆ ਮੈਂ ਕਿੰਨੇ ਦੇ ਆ, ਕਹਿੰਦਾ ਵੀ 300 ਰੁਪਈਏ ਦੇ ਵਾਇਰਿੰਗ ਆ। ਉਹ ਤੁਲ ਕੇ ਉਹ ਵਾਇਰਿੰਗ 50 ਗ੍ਰਾਮ ਦੇ ਵੀ ਹੈ ਨਹੀਂ ਉਹ। ਚੱਲ ਮੈਂ ਵੀ 300 ਰੁਪਏ ਲੈ ਲਓ ਅਤੇ ਵਾਇਰਿੰਗ ਪਾ ਦਿਓ। ਆਹ ਬਾਈ ਨੇ ਹੁਣ ਵਾਇਰਿੰਗ ਪਾ ਕੇ ਗਰੀਸ ਗਰੂਸ ਲਾ ਕੇ ਕਰਾਂ ਫਿੱਟ ਕਰਤੇ ਆ। ਠੀਕ ਹੈ, ਵੀਡੀਓ ਚੰਗੀ ਲੱਗੀ ਤਾਂ ਬਾਈ ਇਹਨੂੰ ਸ਼ੇਅਰ ਵੀ ਕਰ ਦਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਇਸ ਤਰ੍ਹਾਂ ਵਧੀਆ ਵੀਡੀਓ ਪਾਉਣੇ ਆ। ਆਹ ਵੇਖ ਲਓ ਵਾਇਰਿੰਗ, ਪੂਰਾ ਪੂਰਾ ਵਾਇਰਿੰਗ ਆ ਬਾਈ। ਠੀਕ ਹੈ, ਠੱਗੇ ਨਾ ਜਾਓ ਬਾਈ, ਸਾਰੇ ਸਕੂਟਰੀ ਦੀ ਜ਼ਿੰਮੇਵਾਰੀ ਲਿਆ ਕਰੋ। ਠੀਕ ਹੈ, ਸਾਰੇ ਸਕੂਟਰੀ ਦੀ ਗਾਰੰਟੀ ਲਿਆ ਕਰੋ। ਇਹ ਪਹਿਲਾਂ ਹੀ ਖੁੱਲ੍ਹ ਜਾਂਦੀਆਂ, ਬਹੁਤ ਹਲਕੀਆਂ ਹੁੰਦੀਆਂ ਬਈ। ਠੀਕ ਹੈ ਨਾ, ਬਾਅਦ 'ਚ ਦੇ ਵਿੱਚ ਇਹਦੀ ਕੋਈ ਦੁਕਾਨ ਜਾਂਦੇ ਦੁਕਾਨਦਾਰ ਕੋਲ ਸੌ ਸੌ ਗੱਲ ਸੁਣਾਉਂਦਾ। ਧੰਨਵਾਦ, ਮਿਹਰਬਾਨੀ।